ਸਲੋਕ ਮਹੱਲਾ ਤੀਜਾ। ਕਲ ਮਹਿ ਜਮ ਜੰਦਾਰ ਹੈ।
ਸਾਧ ਸੰਗਤ ਜੀ, ਕਲਯੁਗ ਆਦਿਕ ਯੁੱਗਾਂ ਵਿੱਚ ਇਹ ਜਮ ਹੀ ਸਾਰਿਆਂ ਦਾ ਜਿੰਦ ਦਾ ਵੈਰੀ ਹੈ। ਜੰਦਾਰ ਨਾਉ ਜਿੰਦ ਦੇ ਵੈਰੀ ਦਾ ਹੈ, ਜੰਦਾਰ ਨਾਉ ਜਲਾਦ ਦੀ ਨਿਆਈ ਹੈ, ਜਿਹੜਾ ਸਾਰਿਆਂ ਨੂੰ ਨਾਸ ਕਰਨ ਵਾਲਾ ਹੈ। ਅਤੇ ਜਦੋਂ ਜੰਦਾਰ ਨਾਉ ਡੰਡਾ ਪਕੜਿਆ ਹੋਇਆ ਜਮ ਦਾ ਸਾਰਿਆਂ ਨੂੰ ਨਾਸ ਕਰਨ ਵਾਸਤੇ, ਵਾਹਿਗੁਰੂ ਦੇ ਹੁਕਮ ਦੁਆਰਾ ਇਹ ਸਾਰਿਆਂ ਦੇ ਕਾਰ ਕਮਾ ਰਿਹਾ ਹੈ।
ਹੁਕਮੇ ਕਾਰ ਕਮਾਏ। ਗੁਰ ਰਾਖੇ ਸੇ ਉਬਰੇ
ਜਿਨ੍ਹਾਂ ਦੇ ਸਤਿਗੁਰੂ ਜੀ ਰਾਖੇ ਹੋਏ ਹੈ, ਉਹ ਭਾਈ ਜੰਮਣ ਮਰਨ ਤੋਂ ਬਚੇ ਹਨ।
ਮਨਮੁਖਾ ਦੇ ਸਜਾਏ।
ਜਿਹੜੇ ਮਨਮੁਖ ਹੈ ਉਹਨਾਂ ਨੂੰ ਇਹ ਸਜ਼ਾ ਦਿੰਦਾ, ਜਮ ਪਕੜ ਪਕੜ ਨਰਕ 'ਚ ਪਾਉਂਦਾ ਹੈ।
ਜਮ ਕਾਲੈ ਵਸ ਜਗ ਬਾਂਧਿਆ
ਇਹ ਜਮ ਜਿਹੜਾ ਕਾਲ ਕਰਨ ਵਾਲਾ ਹੈ, ਇਹਦੇ ਬਸ ਸਾਰਾ ਜਗਤ ਬੰਨਿਆ ਕੈਦੀ ਕੀਤਾ ਹੋਇਆ ਹੈ।
ਤਿਸ ਦਾ ਫਰੂ ਨਾ ਕੋਇ।
ਇਸ ਜਮ ਨੂੰ ਪਕੜਨ ਵਾਲਾ ਕੋਈ ਨਹੀਂ ਵੇਖੀਦਾ, ਸਾਰੇ ਜਮ ਤੋਂ ਡਰਦੇ ਹੈ। ਜੇ ਜੇ ਹੁਤੇ ਅਕਟੇ ਬਿਕਟੇ ਸੋ ਕਟੇ ਕਲ ਕਾਲ ਕਿਰਪਾਨ ਕੇ ਮਾਰੇ। ਇਸ ਤੋਂ ਫਰੂ ਰਾਖਾ ਵੀ ਕੋਈ ਨਹੀਂ ਦੁਨੀਆ 'ਚ, ਤੇ ਫਰੂ ਫਾਰਗ ਵੀ ਕੋਈ ਨਹੀਂ, ਸਭ ਕਾਲ ਦੇ ਵਸ ਹੈ। ਜੇ ਕਹੋ ਕਹੂੰ ਕਾਲ ਤੇ ਭਾਜ ਕੇ ਬਾਚੇ ਤੋ ਕੇ ਕੁੰਟ ਕਹੋ ਭੱਜ ਹੈ। ਆਗਿਉ ਕਾਲ ਭਵੇ ਅਸ ਗਾਜਨ ਸਾਜਤ ਹੈ ਜੇ ਤੇ ਨ ਸਹੀ ਹੈ। ਐਸੋ ਮੈਂ ਕਹਿ ਦੋ ਕੋਈ ਸੋ ਦਾਵਰੇ ਜਾਏ ਪਾਪ ਸੋ ਘਾਵ ਬਚਈ ਹੈ। ਜਾਂ ਨ ਛੂਟੀਏ ਮੂੜ ਕਹੂੰ ਹਸ ਤਾਂ ਕੀ ਨਾ ਕਿਉ ਸਰਣਾਗਤ ਜਈਐ।
ਜਿਨ ਜਮ ਕੀਤਾ ਸੋ ਸੇਵੀਐ
ਜਿਸ ਵਾਹਿਗੁਰੂ ਨੇ ਜਮ ਨੂੰ ਮੁਕਰਰ ਕੀਤਾ ਹੋਇਆ ਜੀਆਂ ਨੂੰ ਦੰਡ ਦੇਣ ਵਾਸਤੇ, ਕੀਤੇ ਕਰਮਾਂ ਦਾ ਫਲ ਭੁਗਤਾਉਣ ਵਾਸਤੇ, ਉਸ ਪਰਮੇਸ਼ਰ ਦਾ ਸੇਵਨ ਭਜਨ ਕਰੀਏ।
ਗੁਰਮੁਖ ਦੁਖ ਨਾ ਹੋਏ।
ਫੇਰ ਗੁਰਮੁਖੋ ਜੰਮਣ ਮਰਨ ਦਾ ਦੁੱਖ ਨਹੀਂ ਕੋਈ ਵੀ ਹੋਵੇਗਾ, ਗੁਰਾਂ ਦੁਆਰਾ ਸਿਮਰਨ ਕਰੀਏ।
ਨਾਨਕ ਗੁਰਮੁਖ ਜਮ ਸੇਵਾ ਕਰੇ
ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਬਣੇ ਹੈ ਉਹਨਾਂ ਦੀ ਜਮ ਵੀ ਧਰਮ ਰਾਜਾ ਵੀ ਸੇਵਾ ਕਰਦਾ ਹੈ।
ਜਿਨ ਮਨ ਸੱਚਾ ਹੋਏ।
ਜਿਨ੍ਹਾਂ ਦੇ ਮਨ 'ਚ ਸੱਚਾ ਪਰਮੇਸ਼ਰ ਵਸਿਆ ਹੋਇਆ ਹੋਵੇ। ਨਾਨਕ ਧਰਮ ਐਸੇ ਚਵਾ ਕੀਤੋ ਭਵਨ ਪੁਨੀਤ।
ਮਹੱਲਾ ਤੀਜਾ। ਏਹਾ ਕਾਇਆ ਰੋਗ ਭਰੀ
ਇਹ ਜਿਹੜੀ ਕਾਇਆ ਹੈ ਸਾਧ ਸੰਗਤ ਸਾਡੀ ਬੁੱਧ ਤੇ ਦੇਹ, ਇਹ ਹਉਮੈ ਦੇ ਰੋਗ ਦੀ ਭਰੀ ਹੋਈ ਹੈ।
ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਤੋਂ ਜੰਮਣ ਮਰਨ ਦਾ ਦੁੱਖ ਤੇ ਹਉਮੈ ਦਾ ਰੋਗ ਨਹੀਂ ਜਾਂਦਾ, ਬਣਿਆ ਹੀ ਰਹਿੰਦਾ ਹੈ।
ਸਤਿਗੁਰ ਮਿਲੈ ਤਾਂ ਨਿਰਮਲ ਹੋਵੈ
ਜੇ ਸਤਿਗੁਰੂ ਸਾਹਿਬ ਜੀ ਦੇ ਨਾਲ ਮਿਲੇ ਤਾਂ ਇਹ ਮਨ ਨਿਰਮਲ ਸ਼ੁੱਧ ਹੁੰਦਾ ਹੈ।
ਹਰ ਨਾਮੋ ਮਨ ਵਸਾਏ।
ਸਤਿਗੁਰੂ ਜੀ ਦੇ ਨਾਲ ਮਿਲ ਕੇ ਹਰੀ ਦੇ ਨਾਮ ਨੂੰ ਮਨ 'ਚ ਵਸਾਵੇ ਤਾਂ ਪਵਿੱਤਰ ਹੁੰਦਾ, ਨਿਰਮਲ ਹੁੰਦਾ ਹੈ।
ਨਾਨਕ ਨਾਮ ਧਿਆਇਆ
ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਨਾਨਕ ਨਾਮ ਧਿਆਇਆ ਸੁਖ ਦਾਤਾ,
ਜੋ ਸਾਰਿਆਂ ਸੁੱਖਾਂ ਦਾ ਦਾਤਾ ਨਾਮ ਹੈ ਉਸ ਨੂੰ ਧਿਆਇਆ ਹੈ।
ਦੁਖ ਵਿਸਰਿਆ ਸਹਿਜ ਸੁਭਾਇ।
ਸੁੱਖਾਂ ਦਾ ਦਾਤਾ ਜੀ ਨਾਮ ਹੈ, ਜਿਨ੍ਹਾਂ ਜਿਨ੍ਹਾਂ ਨੂੰ ਧਿਆਇਆ ਹੈ ਉਹਨਾਂ ਦਾ ਜੰਮਣ ਮਰਨ ਦਾ ਦੁੱਖ ਵਿਸਰਜਨ ਹੋ ਗਿਆ, ਵਿਦਿਆ ਹੋ ਗਿਆ, ਸ਼ਾਂਤੀ ਸੁਭਾਅ ਉਹਨਾਂ ਨੂੰ ਪ੍ਰਾਪਤ ਹੋ ਗਿਆ, ਸੁਤੇ ਸਿੱਧ।
ਪਉੜੀ। ਜਿਨ ਜਗ ਜੀਵਨ ਉਪਦੇਸਿਆ,
ਜਿਨ੍ਹਾਂ ਸਤਿਗੁਰਾਂ ਨੇ ਜਗਤ ਦਾ ਜੀਵਨ ਰੂਪ ਚੇਤਨ ਸਰੂਪ ਉਸ ਦਾ ਗਿਆਨ ਉਪਦੇਸ਼ ਦਿੱਤਾ ਹੈ ਮਹਾਰਾਜ ਸਤਿਗੁਰਾਂ ਨੇ,
ਤਿਸ ਗੁਰ ਕਉ ਹਉ ਸਦਾ ਘੁਮਾਇਆ।
ਉਹਨਾਂ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੋਂ ਸਦਾ ਆਪਣੇ ਆਪ ਨੂੰ ਘੁਮਾਇਆ, ਵਾਰਨਾ ਕੀਤਾ ਹੈ।
ਤਿਸ ਗੁਰ ਕਉ ਹਉ ਖੰਨੀਐ,
ਅਸੀਂ ਉਹਨਾਂ ਸਤਿਗੁਰਾਂ ਦੇ ਟੁਕੜੇ ਟੁਕੜੇ ਹੋ ਜਾਈਏ, ਕੁਰਬਾਨ ਹੋ ਜਾਈਏ ਮਹਾਰਾਜ ਤੋਂ,
ਜਿਨ ਮਧਸੂਦਨ ਹਰ ਨਾਮ ਸੁਣਾਇਆ।
ਜਿਨ੍ਹਾਂ ਨੂੰ ਮਧੂ ਦੈਂਤ ਨੂੰ ਕੱਟਣ ਵਾਲਾ ਜੋ ਭਗਵਾਨ ਹੈ ਅਤੇ ਉਸ ਹਰੀ ਦਾ ਨਾਮ ਕਿਰਪਾ ਕਰਕੇ ਸੁਣਾਉਣਾ ਕੀਤਾ ਹੈ। ਮਧੂ ਦੈਂਤ ਦੀ ਨਿਆਈ ਜਿਹੜਾ ਮਨ ਹੰਕਾਰੀ ਹੈ, ਇਹਨੂੰ ਵੀ ਕੱਟਣ ਵਾਲੇ, ਹੰਕਾਰ ਨੂੰ ਕੱਟਣ ਵਾਲੇ, ਅਗਿਆਨ ਰੂਪੀ ਮਧੂ ਦੈਂਤ ਨੂੰ ਸੂਦਨ ਕੱਟਣ ਵਾਲੇ, ਉਸ ਪਰਮੇਸ਼ਰ ਦਾ ਨਾਮ ਗੁਰਾਂ ਦ੍ਰਿੜਾਇਆ ਹੈ,
ਤਿਸ ਗੁਰ ਕਉ ਸੁਣਾ,
ਸੁਣਾਉਣਾ ਕਿ ਸਰਵਣ ਕਰਾਇਆ ਹੈ।
ਤਿਸ ਗੁਰ ਕਉ ਹਉ ਵਾਰਨੈ,
ਉਹ ਸਤਿਗੁਰੂ ਗਰੀਬ ਨਵਾਜ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ।
ਜਿਨ ਹਉਮੈ ਬਿਖ ਸਭ ਰੋਗ ਗਵਾਇਆ।
ਜਿਨ੍ਹਾਂ ਸਤਿਗੁਰਾਂ ਨੇ ਹਉਮੈ ਦੀ ਜਿਹੜੀ ਜ਼ਹਿਰ ਚੜੀ ਹੋਈ ਸੀ ਤੇ ਵਿਸ਼ਿਆਂ ਦਾ ਸਾਰਾ ਸ਼ਬਦ ਸਪਰਸ਼ ਰੂਪ ਰਸ ਗੰਧ ਦਾ ਰੋਗ ਸੀ, ਅਗਿਆਨ ਦਾ ਰੋਗ ਸੀ, ਸਭ ਗਵਾ ਦਿੱਤਾ।
ਤਿਸ ਸਤਿਗੁਰ ਕਉ ਵੱਡ ਪੁੰਨ ਹੈ,
ਇਹ ਸਤਿਗੁਰੂ ਸਾਹਿਬ ਦਾ ਹੀ ਬੜਾ ਭਾਰੀ ਪੁੰਨ ਹੋਇਆ, ਸਤਿਗੁਰਾਂ ਨੇ ਪਵਿੱਤਰ ਉਪਕਾਰ ਕੀਤਾ ਹੈ,
ਜਿਨ ਅਵਗਣ ਕਟ ਗੁਣੀ ਸਮਝਾਇਆ।
ਜਿਨ੍ਹਾਂ ਨੇ ਸਾਡੇ ਔਗਣਾਂ ਨੂੰ ਕੱਟ ਕੇ ਗੁਣੀ ਗਿਆਨ ਨੂੰ ਸਮਝਾਉਣਾ ਕੀਤਾ। ਸਤਿਗੁਰਾਂ ਨੇ ਗੁਣੀ ਬਣਾਤਾ, ਗਿਆਨਵਾਨ ਬਣਾਤਾ ਸਮਝਾ ਕੇ।
ਸੋ ਸਤਿਗੁਰ ਤਿਨ ਕਉ ਭੇਟਿਆ,
ਉਹ ਸਤਿਗੁਰੂ ਅੰਤਰਜਾਮੀ ਤਤ ਤਤ ਦਾ ਲੱਖ ਸਰੂਪ ਉਹਨਾਂ ਨੂੰ ਭੇਟਿਆ ਮਿਲੇ ਹੈ,
ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ।
ਜਿਨ੍ਹਾਂ ਦੇ ਮੁਖ ਸਿਰੋਮਣੀ ਮੱਥੇ ਦੇ ਭਾਗ ਸੱਚੇ ਪਾਤਸ਼ਾਹ ਨੇ ਲਿਖ ਕੇ ਪਾ ਦਿੱਤੇ ਪੂਰਬਲੇ ਨਿਸ਼ਕਾਮ ਕਰਮਾਂ ਦੀ ਕਰਨੀ ਅਨੁਸਾਰ।